ਮੈਂ ਅਕਸੀਟੇਸ਼ਨ ਇੰਤਜ਼ਾਮ ਕਰਦਾ ਲੋ ਕਹਿਣਾ ਭੈਣ ਭਾਈਆਂ ਨੂੰ ਵੀ ਮੈਨੂੰ ਦਿਓ ਵੀ ਰਿਸ਼ਤੇਦਾਰ ਨੂੰ ਕੋਈ ਵੀ ਮੇਰੇ ਕੋਲ ਜਿੰਨੇ ਕੋਈ ਕਰਨਗੇ ਤੁਹਾਡੇ ਰਿਸ਼ਤੇਦਾਰ ਹੈਲਪ ਇੰਨਾ ਕਿ ਤਾ 40 ਦਾ ਤੁਹਾਨੂੰ ਕਰਨਾ ਪੈਣਾ ਆ ਤੇ ਚਲੋ ਰਿਸ਼ਤੇਦਾਰਾਂ ਨੂੰ ਜਿੰਨੀ ਕੁ ਹੋ ਜੇ ਹੋ ਸਕੇ ਮੇਰੀ ਕਬੂਲ ਕਰ ਲਿਓ ਥੋੜੀ ਬਹੁਤੀ ਘੱਟ ਵੱਧ ਹੋਈ ਕਿ ਨਾ ਮੇਰੀ ਕਬੂਲ ਕਰ ਲਿਓ ਪੁੱਤ ਮੈਂ ਕਿਹਾ ਮੈਂ ਮੈਨੂੰ ਇੰਨਾ ਮੈਂ ਬਹੁਤ ਰਾਜਾ ਜੀ ਦੇਖੋ ਮੈਂ ਤੁਹਾਡੀ ਕਬੂਲ ਲੂੰਗਾ ਇੱਕ ਅੱਧੀ ਘੱਟ ਥੋੜੀ ਬਹੁਤ ਘੱਟ ਇਹ ਨਾਲ ਹੋਵੇ ਤੁਸੀਂ ਅੱਧੋ ਅੱਧੀ ਦਾ ਜਾ ਨਹੀਂ ਆਇਆ ਨਹੀਂ ਕਰਦਾ ਐ ਨਹੀਂ ਮੈਂ ਕਰਦਾ ਸਾਨੂੰ ਨਹੀਂ ਟੁੱਗਣਾ ਕਿਉਂਕਿ ਫਿਰ ਮੇਰੇ ਉੱਤੇ ਵੀ ਤਲਵਾਰ ਧਰੀ ਹੁੰਦੀ ਆ ਮੈਂ ਇਹ ਚੀਜ਼ਾਂ ਨਹੀਂ ਕਰ ਸਕਦਾ ਕਿਉਂਕਿ ਮੇਰਾ ਹਿੱਸਾ ਚਲ ਜਾਣਾ ਹੈ ਨਹੀਂ ਮੈਂ ਕੋਈ ਗੱਲ ਨਹੀਂ ਤੁਸੀਂ ਕਬੂਲ ਕਰ ਲਿਓ ਜਿੰਨੀ ਕਿ ਮੇਥੋਂ ਹੋਊ ਵਾਤੇ ਵਾਤੇ ਮੈਂ ਕਰ ਲੂੰ ਤੇ ਮੈਂ ਆ ਕਹਿ ਦੇਣਾ ਵੀ ਭਾਈ ਭਾਈ ਸਾਨੂੰ ਬੱਚਾ ਤੁਰਨੇ ਲੱਗੇ ਤੁਰਨੇ ਲੱਗੇ ਤੋਂ ਪਹਿਲਾਂ ਮੈਂ ਪੁੱਛੂੰਗਾ ਕਿ ਨਾ ਹੋਇਆ ਜੇ ਕਬੂਲ ਹੁੰਦਾ ਹੋ ਫੇਰ ਕਰੂੰ ਨਹੀਂ ਤੁਰਨ ਦਾ ਤੁਹਾਡੇ ਦਾ ਘਰੋਂ ਕੋਈ ਫਾਇਦਾ ਨਹੀਂ ਹੋਣਾ ਠੀਕ ਆ ਕੋਈ ਨਹੀਂ ਪੁੱਛ ਲ ਤੇ ਦੂਜੀ ਗੱਲ ਇਹ ਆ ਜੀ ਇਹ ਕਬੂਲ ਤਾਂ ਹੋਊਗੀ ਜੇ ਹੁਣ ਤੁਹਾਨੂੰ ਦੇਖੋ ਤੁਹਾਡੇ ਨਾਲ ਕਿੱਥੇ ਤੱਕ ਆ ਗਿਆ ਪਹਿਲੀ ਗੱਲ ਤਾਂ ਮੈਨੂੰ ਅੱਛਾ ਕੱਟ ਗਿਆ ਮੇਰੀ ਗੱਲ ਘਟੀ ਜਾਣਾ ਤੁਹਾਨੂੰ ਤੁਹਾਨੂੰ ਪਹਿਲੀ ਗੱਲ ਪੁਲਿਸ ਰੋਕਣੀ ਪੈਣੀ ਆ ਮੈਂ ਤਾਂ ਛੱਡੀ ਜਾਣਾ ਮੈਨੂੰ ਭਲੇਖਾ ਲੱਗਾ ਸੀ ਬੰਦੇ ਗਲਤ ਦਾ ਤੁਸੀਂ ਬੰਦੇ ਠੀਕ ਆ ਜਿੱਦਾ ਵੀ ਆ ਉਹ ਇਹ ਤਾਂ ਕੰਮ ਕਰਨ ਵਾਲੇ ਬੰਦੇ ਆ ਵੀਰ ਮੈਂ ਤਾਂ ਤੇਰੇ ਸਾਹਮਣੇ ਜੇ ਤੂੰ ਦੇਖੇ ਕਿਸੇ ਤੋਂ ਪਤਾ ਲੈ ਲਈਂ ਇਹ ਤਾਂ ਖੇਤੀ ਕਰਨ ਵਾਲੇ ਬੰਦੇ ਆ ਸਾ ਗਦਾਂ ਮੈਂ ਕਰੀ ਜਾਂਦਾ ਕਿਉਂਕਿ ਇਹ ਕੰਮ ਮੇਰਾ ਕੋਈ ਇਕੱਲੇ ਦਾ ਨਹੀਂ ਸਾਨੂੰ ਤਾਂ ਉੱਪਰੋਂ ਸਾਡਾ ਕੰਮ ਹੈ ਸਾਨੂੰ ਉੱਪਰੋਂ ਕੰਮ ਆਉਂਦਾ ਹੁੰਦਾ ਸਾਨੂੰ ਕਰਨਾ ਪੈਂਦਾ ਹੈ ਤੇ ਅਸੀਂ ਕਰ ਰਹੇ ਹਾਂ ਮੈਂ ਸਿਰਫ ਵਿਚਾਰੇ ਗੱਲ ਕਰਨ ਆਇਆ ਮੇਰਾ ਹੋਰ ਕੋਈ ਵਿੱਚ ਰੋਲਾ ਰੱਬਾ ਨਹੀਂ ਮੈਂ ਸਿਰਫ ਵਿਚਾਰੇ ਗੱਲ ਕਰਨ ਆਇਆ ਠੀਕ ਤੇ ਪਰ ਜਿਹੜੀ ਪੁਲਿਸ ਆ ਉਹ ਤੁਹਾਨੂੰ ਰੋਕਣੀ ਪੈਂਦੀ ਹੈ ਮੈਂ ਤਾਂ ਸਿਰਫ ਚਲੋ ਮੈਂ ਤਾਂ ਜਿਸ ਨੂੰ ਪਹਿਲਾਂ ਵੀ ਕਹਿ ਦਿੱ ਮੈਂ ਤਾਂ ਜ਼ੋਰ ਲਾਤਾ ਮੈਂ ਸਭ ਨੂੰ ਕਹਤਾ ਭਾਈ ਵੀ ਪੁਲਿਸ ਨੂੰ ਰੋਕ ਦਿਓ ਵੀ ਮੇਰਾ ਨੁਕਸਾਨ ਨਾ ਹੋ ਜੇ ਵੀ ਤੁਸੀਂ ਰੁਕੋ ਮੈਂ ਕਿ ਨਹੀਂ ਫਿਰ ਤਾਂ ਦੇਖੋ ਜੀ ਪੈਸੇ ਵੀ ਵਧਣਗੇ ਤੇ ਜਵਾਕ ਵੀ ਨਹੀਂ ਛੇਤੀ ਮਿਲਣਾ ਫਿਰ ਬਹੁਤ ਲੰਬੀ ਚੀਜ਼ ਜਾਊਗੀ 12 ਵਜੇ ਕਿੰਨਾ ਟਾਈਮ ਤਾਂ ਥੋੜਾ ਹੀ ਮੈਨੂੰ ਹੁਣ ਕਿਸੇ ਨਾਲ ਸੰਪਰਕ ਕਰੂੰ ਮੈਂ ਤਾਂ ਹੀ ਰੋਕਾਂਗੇ ਥੋੜਾ ਤੁਸੀਂ ਟਾਈਮ ਵਾਧ ਦੇ ਦਿਓ ਚਲੋ ਜੀ ਮੈਂ 12:30 ਦਾ ਦੇ ਦਿੰਦਾ ਕਿਸੇ ਨੂੰ ਫੋਨ ਕਰ ਇੱਕ ਇੱਕ ਵਜੇ ਦਾ ਟਾਈਮ ਦੇ ਦਿਓ ਮੈਂ ਇੰਨੀ ਜੇ ਰੁਕਦੀ ਵੀ ਹੁਣ ਕਾਹਾਂ ਫੋਨ ਕਰਾਂ ਜੇ ਤੱਕ ਤਾਂ ਪੁਲਿਸ ਕਹਿੰਦੀ ਹੈ ਕਿ ਅਸੀਂ ਬੰਦਿਆਂ ਦੀ ਪਛਾਣ ਲੱਭਾਂਗੇ ਨਹੀਂ ਜੀ ਸਾਨੂੰ ਤਾਂ ਕਿਸੇ ਨੇ ਨਹੀਂ ਕਿਹਾ ਵੀ ਲੱਭਾਂਗੇ ਤੁਡੇ ਕੋਲ ਕੋਈ ਹੋਣ ਪਰਮੈਸ਼ਨ ਹੈ ਨਹੀਂ ਦੋਨੋਂ ਦੋਨੋਂ ਮੈਂ ਸਹੀ 12:30 ਤੱਕ ਦਾ ਬਸ ਟਾਈਮ ਦਿੱਤਾ ਇਦੂ ਵੱਧ ਕੋਈ ਨਹੀਂ ਪੁਲਿਸ ਸਾਰੀ ਤੁਹਾਨੂੰ ਮੋੜ ਨਹੀਂ ਪੈਣੀ ਆ ਹੁਣ ਜਿੰਨਾ ਫੋਨ ਕਰ ਸਕਦੇ ਹੋ ਤੁਸੀਂ ਕਰੋ ਚਲੋ ਜਿਹੜੇ ਸਾਡੇ ਬੰਦੇ ਨੇ ਮੈਂ ਉਹਨਾਂ ਨੂੰ ਕਹਿ ਦੇਣਾ ਭਾਈ ਮੁੜਿਓ ਤੇ ਬਾਕੀ ਪੁਲਿਸ ਵਾਲੇ ਜਿਹਨੇ ਉਹਨਾਂ ਨੂੰ ਕਹਿ ਦੇਣ ਇਕਤਿਆਰ ਮੁੜਿਆ ਤੇ ਹੋਰ ਵੀ ਕੋਈ ਜੋ ਵੀ ਜਾਣ ਪਛਾਣ ਦੇ ਸਾਰਿਆਂ ਨੂੰ ਮੋੜਨਾ ਪੈਣਾ ਤੇ ਦੂਜੀ ਗੱਲ ਉਸ ਤੋਂ ਬਾਅਦ ਪੁਲਿਸ ਵੀ ਗੱਜਲ ਮਾਜਰੀ ਨੇ ਲਾਈ ਆ ਤੇ ਉਹਦੇ ਤੋਂ ਹੀ ਹਟਣੀ ਉਹਨੂੰ ਕਹੋ ਸਾਰੀ ਵਾਪਸ ਲਾ ਤੁਸੀਂ ਉਹਨੂੰ ਇਹ ਕਹਿਣਾ ਹੈ ਉਹ ਬੱਚਾ ਦੇਣ ਨੂੰ ਮੰਨ ਗਿਆ ਬਿਨਾਂ ਪੈਸਿਆਂ ਤੋਂ ਉਹ ਬੱਚਾ ਤਾਂ ਮੋੜਨਗੇ ਜੇ ਇਹ ਫਾਈਲ ਇੱਥੇ ਹੀ ਅੱਜ ਬੰਦ ਹੁੰਦੀ ਆ ਠੀਕ ਇਹ ਫਾਈਲ ਦੁਬਾਰਾ ਨਹੀਂ ਖੁੱਲਣੀ ਚਾਹੀਦੀ ਠੀਕ ਹੈ ਜੇ ਬੰਧ ਹੋਊ ਤਾਂ ਛੱਡਾਂਗੇ ਨਹੀਂ ਸਾਡੇ ਕੋਲ ਮੌਕੇ ਇਹ ਤਾਂ ਨਹੀਂ ਆ ਉਹ ਅਸੀਂ ਪੈ ਪੈ ਤਾਂ ਇੱਕੋ ਹੀ ਰਹਿਣਾ ਮੈਨੂੰ ਤਾਂ ਦੇਖੋ ਮੇਰੇ ਮੇਰੇ ਤਾਂ ਮੈਂ ਤਾਂ ਵਿਚ ਵਿਚਾਲੇ ਪਿਸ ਗਿਆ ਕਹਿੰਨਾ ਮੈਂ ਤਾਂ ਨਾ ਕਰਨ ਵਾਲਾ ਇੰਨੇ ਜੋਗਾ ਹੈ ਨਹੀਂ ਸੀ ਹੁਣ ਨਾ ਤਾਂ ਮੈਂ ਗੱਜੇ ਮਾਜਰੀਨ ਜਾਣਾ ਨਾ ਹੋਰ ਮੈਂ ਤਾਂ ਗਰੀਬ ਆਦਮੀ ਵਿਚ ਵਿਚਾਲੇ ਪੈਸ ਗਿਆ ਮੈਂ ਤਾਂ ਕਹੀ ਜਾਂਦਾ ਵੀ ਭਾਈ ਇਹਨੂੰ ਰੋਕ ਦਿਓ ਮੇਰਾ ਕੋਈ ਐਡੀ ਪਹੁੰਚ ਨਹੀਂ ਹੈ ਕਿ ਇਹ ਆਪਦੇ ਆਪ ਕਰਾ ਰਿਹਾ ਉਹ ਕੋਈ ਸਟੈਂਡ ਲੈ ਗਿਆ ਮੈਂ ਤਾਂ ਕਹੀ ਜਾਂਦਾ ਹਾਂ ਜੀ ਠੀਕ ਹੈ ਮੈਂ ਮੰਨ ਗਿਆ ਤੁਹਾਡੀ ਜਿਹੜੀ ਤੁਸੀਂ ਫੈਲ ਬੰਦ ਕਹਿੰਦੇ ਹੋ ਕਿ ਮੈਂ ਦੇਖੋ ਕਿਵੇਂ ਕਰਾਉਂਗਾ ਕੀ ਕਰੂੰਗਾ ਮੇਰੇ ਹੱਥ ਵਿੱਚ ਕੀ ਆ ਆਮ ਬੰਦੇ ਦੇ ਨਹੀਂ ਨਹੀਂ ਇਹ ਤਾਂ ਜੇ ਦੇ ਨੀ ਮਤਲਬ ਅੱਧੇ ਤੋਂ ਅੱਧੇ ਤੋਂ ਬਾਅਦ ਜੇ ਰੋਲਾ ਨਹੀਂ ਛੜਨਾ ਚਾਹੀਦਾ ਤੇ ਇਹ ਗੱਲ ਇਕੀ ਮੁੱਕੂ ਵੀ ਮੁਕਣੀ ਅੱਜ ਛੱਡੋ ਹੁਣੀ ਬਸ 12 1 ਵਜੇ ਤੱਕ ਇਹ ਕਹਾਣੀ ਮੁਕਣੀ ਚਾਹੀਦੀ ਹੈ ਤਾਂ ਤੁਹਾਨੂੰ ਬੱਚਾ ਮਿਲੂਗਾ ਠੀਕ ਹੈ ਜੀ ਹੁਣ ਮੈਂ ਲਾਉਣਾ ਜੋ ਰੱਬ ਦੇ ਕੋਲ ਤੁਸੀਂ ਮੈਂ ਤੁਸੀਂ ਮੇਰੇ ਨਾਲ ਇੰਨਾ ਜ਼ੋਰ ਲਾ ਕੇ ਤੁਸੀਂ ਮੈਨੂੰ ਕਿੱਥੋਂ ਕਿੱਥੇ ਲੈ ਆਏ ਹਾਂ ਹੁਣ ਤੁਸੀਂ ਥੋੜਾ ਜਿਹਾ ਰੋਣਾ ਨਾਲ ਲਾਓ ਆਪਦਾ ਲਾਉਣੀ ਹੈ ਜੀ ਠੀਕ ਕਿ ਜੇ ਮੈਨੂੰ ਕਿਤੇ ਹੁੰਦੀ ਆ ਜਿੱਥੇ ਮੈਨੂੰ ਚਲਾਕੀ ਹੁੰਦੀ ਦੇਖੀ ਉੱਥੇ ਮੈਂ ਆਪ ਮੈਂ ਬਲਦੀ ਮਾਰ ਜਾਣਾ ਨਹੀਂ ਅਸੀਂ ਕੋਈ ਚਲਾਕੀ ਨਹੀਂ ਮੈਂ ਨਹੀਂ ਕੋਈ ਚਲਾਕੀ ਕਰ ਰਹਾ ਬੱਸ ਮੈਂ ਤਾਂ ਦੇਖ ਮੈਨੂੰ ਬੱਚੇ ਨਾਲ ਪਿਆਰ ਆ ਕਿ ਆ ਤੇ ਤੂੰ ਦੇਖ ਐ ਤਾਂ ਸੋਚ ਮੇਰੇ ਇਹ ਬਸ ਤੇ ਤੋਂ ਬਾਹਰ ਗੱਲ ਜਿਹੜੀ ਹੋ ਗਈ ਕਿ ਨਾ ਪੁਲਿਸ ਨੂੰ ਮੈਂ ਕਿਹਨੂੰ ਕਹਾ ਬਾਈ ਤੁਸੀਂ ਘਰੇ ਬੈਠੋ ਮੈਂ ਕਹਿਣਾ ਗੱਜਨ ਮਾਜਰੇ ਨੂੰ ਕਿ ਕਿਸੇ ਬੰਦੇ ਰਾਹੀਂ ਜ਼ੋਰ ਪਾਣਾ ਕਹੋ ਜੀ ਬਈ ਉਹ ਮੋੜਨ ਨੂੰ ਬੱਚਾ ਮਾਰਨ ਗਿਆ ਸਿਰਫ ਤਾਂ ਕਰਕੇ ਜੀ ਗੱਲ ਮੁੱਕਦੀ ਆ ਠੀਕ ਆ ਮੈਂ ਮੈਂ ਕਹਣਾ ਨਹੀਂ ਨਹੀਂ ਮੁੱਕਦੀ ਫੇਰ ਸਾਡੇ ਵੱਲੋਂ ਵੀ ਨਹੀਂ ਮੁੱਕਦੀ ਠੀਕ ਆ ਠੀਕ ਆ ਕੋਈ ਗੱਲ ਨਹੀਂ ਕਹਿ ਰਹੇ ਨੇ ਸਰਾਸਰ ਗਲਤ ਨਹੀਂ ਇਸ ਦਾ ਬੱਚੇ ਨੂੰ ਇਲਾਕੇ 'ਚ ਮਤਲਬ ਪਾਲ ਕਰ ਰਹੇ ਸੀ ਬੱਚੇ ਦੀ ਤੇ ਅਸੀਂ 2-3 ਵਜੇ ਨੂੰ ਫਿਰ ਘਰੇ ਵੀ ਆ ਗਏ ਸੀਗੇ ਮਤਲਬ ਜਦੋਂ ਸਾਡੀ ਪੈਸਿਆਂ 'ਚ ਉਹਨਾਂ ਨਾਲ ਗੱਲ ਮੁੱਕ ਗਈ ਸੀ ਤੇ ਪੈਸੇ ਤਿਆਰ ਕਰੇ ਹੋਏ ਸੀਗੇ ਵੀ ਚਲੋ ਪੈਸੇ ਦਵਾਂਗੇ ਬੱਚਾ ਲਵਾਂਗੇ ਸੀ ਤੇ ਉਦੋਂ ਬਾਅਦ ਜੋ ਕਾਰਵਾਈ ਪੁਲਿਸ ਦੀ ਹੋਈ ਹੈ ਜੀ ਉਹ ਪੁਲਿਸ ਨੂੰ ਪਤਾ ਉਹ 'ਚ ਆਪਣੀ ਦੀ ਕੋਈ ਵੀ ਇਨਵੋਲਵਮੈਂਟ ਨਹੀਂ ਹੈਗੀ ਇਹ ਵੀ ਹੋਣਾ ਸੀ ਤਾਂ ਜੀ ਘਰੇ ਬੈਠੇ ਆਂਗੇ ਸਾਨੂੰ ਹੁਣ ਕੀ ਪਤਾ ਕੀ ਹੋ ਰਿਹਾ ਪੁਲਿਸ ਕੀ ਕਾਰਵਾਈ ਕਰ ਰਹੀ ਹੈ ਇਹ ਰੂਪ ਸਰਾਸਰ ਗਲਤ ਨੇ ਜੀ ਹਾਂਜੀ ਅਸੀਂ ਤਾਂ ਇਹ ਘਰੇ ਬੈਠੇ ਆਂਗੇ ਸਾਡਾ ਤਾਂ ਸਮਾਂ ਜੀ ਬੱਚਾ ਉਹਨਾਂ ਨੇ ਚੱਕਿਆ ਤੇ ਅਸੀਂ ਤਾਂ ਪੈਸੇ ਤਿਆਰ ਕੀਤੇ ਹੋਏ ਸੀਗੇ ਉਹਨਾਂ ਨੂੰ ਦੇਣ ਵਾਸਤੇ ਹਾਂਜੀ ਮਤਲਬ ਇਹ ਉਹਦੇ ਨਾਲ ਜੀ ਸਾਡਾ ਕੀ ਲਾਗਾ ਤੇ ਗਾਇਸ ਤਾਂ ਘਰੇ ਬੈਠੇ ਆਂ ਪੁਲਿਸ ਜੋ ਕਾਰਵਾਈ ਕਰ ਰਹੀ ਆ ਆਪਣੇ ਪੱਧਰ ਤੇ ਕਰ ਰਹੀ ਸੀ ਹਾਂਜੀ ਪਰਿਵਾਰ ਨੂੰ ਸੁਨੇਹਾ ਲਾਇਆ ਗਿਆ ਸੀ ਉਹ ਕਹਿੰਦੇ ਵੀ ਅਸੀਂ ਆਉਦੇ ਵੱਖਰਾ ਤੌਰ ਤੇ ਬਾਅਦ ਚ ਆਪਣਾ ਵਿਊ ਰੱਖਾਂਗੇ ਉਹਨਾਂ ਨੇ ਰੱਖਣਾ ਪਰ ਰੱਖ ਸਕਦੇ ਆ ਜੀ ਸਾਡੇ ਕੋਲ ਇੱਕਰੀ ਮੈਸੇਜ ਰੰ ਲਗਾਏਗਾ ਪੰਚਾਇਤ ਕੀ ਸੋਚ ਕੋ ਪੰਚਾਇਤ ਤਾਂ ਸਾਂਝੀ ਪੰਚਾਇਤ ਹੁੰਦੀ ਹੈ ਜੀ ਸਾਨੂੰ ਦੋਵੇਂ ਕੋਜੇ ਨਹੀਂ ਪਰ ਜੋ ਬੰਦਾ ਕੋਈ ਗੁਨਾਹ ਕਰਦਾ ਉਹਦੇ ਵਿੱਚ ਪੰਚਾਇਤ ਦਾ ਕੋਈ ਵੋਲ ਨਹੀਂ ਹੈਗਾ ਜੀ ਉਹਨੇ ਕਿਉਂ ਕਰਿਆ ਕੀ ਕਾਰਨ ਬਣਿਆ ਉਹਦਾ ਕਰਨ ਦਾ ਦੇਖੋ ਫੈਮਲੀ ਵਧੀਆ ਇਹ ਨਹੀਂ ਕਹਿੰਦੇ ਕੋਈ ਕਿਸਾਨ ਫੈਮਲੀ ਹੈ ਪਹਿਲਾਂ ਇੱਧਰ ਪੂਰੇ ਹੈਗਾ ਸੀ ਬੱਚਾ ਠੀਕ ਸੀ ਜਦੋਂ ਬਾਹਰ ਗਿਆ ਕੀ ਹੋ ਗਿਆ ਕੀ ਨਹੀਂ ਹੋਇਆ ਉਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਅਸੀਂ ਤੁਹਾਨੂੰ ਇਹਨੂੰ ਕੀ ਪ੍ਰੇਸ਼ਾਨੀਆਂ ਆਈਆਂ ਇਹਨਾਂ ਨੂੰ ਕੀ ਜ਼ਰੂਰਤ ਪਈ ਉਹਨੂੰ ਉਹਨੇ ਕੰਮ ਕਿਉਂ ਕੀਤਾ ਨੇ ਬਾਹਰ ਜਾਣ ਤੋਂ ਬਾਅਦ ਕੀ ਹੋਇਆ ਉਹਦੇ ਨਾਲ ਉੱਥੇ ਕੀ ਘਟਨਾ ਵਾਪਰੀ ਉਹਦੇ ਬਾਰੇ ਕਹਿ ਸਕਦੇ ਅਸੀਂ ਬਿਨਾ ਸਬੂਤਾਂ ਤੋਂ ਤਾਂ ਜੀ ਆਪਾਂ ਗੱਲ ਕਿਸੇ ਨੂੰ ਕਹਿ ਨਹੀਂ ਸਕਦੇ ਉਹ ਗੱਲ ਤਾਂ ਗੱਲ ਕਹਿਣੀ ਕਿਉਂ ਪੁਲਿਸ ਦਾ ਮੈਟਰ ਆ ਜੀ ਉਹ ਪੁਲਿਸ ਆਪਣੀ ਆਪਦੇ ਤਰੀਕੇ ਨਾਲ ਤਫਤੀਸ਼ ਕਰ ਰਹੀ ਹੈ ਹਾਈ ਕੋਰਟ ਚ ਇਹਨਾਂ ਦਾ ਕੇਸ ਚੱਲ ਰਿਹਾ ਜੋ ਸੱਚਾ ਸਾਹਮਣੇ ਆਈ ਜਾਣਾ ਜੀ ਨਹੀਂ ਅਸੀਂ ਬਿਲਕੁਲ ਰਾਤ ਨੂੰ ਅਸੀਂ 2 ਵਜੇ ਮੁੜ ਕੇ ਆਇਆ ਸੁਬਾ ਫਿਰ ਅ 4 ਵਜੇ ਫਿਰ ਵਾਪਸ ਅਸੀਂ ਲੱਭਣ ਲੱਗ ਗਏ ਆ ਸਾਨੂੰ ਮਤਲਬ ਇਹਨਾਂ ਨੇ 1 ਕਵਾਂਜ ਜ਼ਰੂਰ ਕਾਲ ਕੀਤਾ ਵੀ ਆਪਣ ਮੇਰੀ ਆਪਣੀ ਗੱਲ ਪੈਸਿਆਂ 'ਚ ਗੱਲ ਹੋ ਗਈ ਆ ਵੀ ਤੁਸੀਂ ਪਿੱਛੇ ਵਾਪਸ ਮੁੜਿਆ ਹੋਣਾ ਕਿ ਹੁਣ ਤੁਸੀਂ ਲੱਭਿਓ ਹੋਰ ਨਾ ਲੱਭਿਓ ਤੇ ਗੱਲ ਨਿਬੜ ਗਈ ਆਪਣੀ ਪੈਸਿਆਂ 'ਚ ਵੀ ਤੁਸੀਂ ਘਰ ਵਾਪਸ ਆ ਜਾਈਓ ਅਸੀਂ ਉੱਥੋਂ ਹੀ ਅਮਰਗੜ ਤੋਂ ਅਸੀਂ ਵਾਪਸ ਘਰ ਆ ਗਏ ਪਰ ਉਹ ਤੋਂ ਬਾਅਦ ਅਸੀਂ ਪਿੱਛੇ ਨਹੀਂ ਗਏ ਪੁਲਿਸ ਦੀ ਜੋ ਆਪਣੀ ਕਾਰਵਾਈ ਚ ਉਹ ਕਰ ਰਹੀ ਸੀ ਪੁਲਿਸ ਤਾਂ ਕਿਸੇ ਨੂੰ ਦੱਸਦੀ ਨਹੀਂ ਹੁੰਦੀ ਕੀ ਕਰਨਾ ਅਸੀਂ ਜਾਂ ਕਿੱਥੇ ਜਾਣੇ ਆ ਕੀ ਟਰੈਕ ਕਰਦੇ ਆ ਉਹਦੇ ਬਾਰੇ ਨਾਲ ਸਾਨੂੰ ਨੌਲੇਜ ਛੇ ਦੇ ਬਾਰੇ ਕੋਈ ਉਦੇ ਬਾਰੇ ਅਸੀਂ ਕੁਝ ਨਹੀਂ ਕਿਹਾ ਸਕਦੇ ਗੱਲ ਇਹ ਹੈ ਵੀ ਅਮਰਤਧਾਰੀ ਹੈਗਾ ਸੀ ਅਮਰਤਧਾਰੀ ਕੋਲੋਂ ਆਸ਼ਤਾ ਕੀਤੀ ਨਹੀਂ ਜਾਂਦੀ ਇਹੀ ਜੀ ਵੀ ਮੈਂ ਬੰਦਾ ਇਸ ਲੋੜ ਤ ਕਰੂਗਾ ਪਰ ਹੁਣ ਤੱਕ ਕੀਤਾ ਉਹਨੇ ਕਿ ਨਾ ਮਤਲਬ ਆਪਾਂ ਕੀ ਮੰਨ ਲਈਏ ਵੀ ਅਮਰਤ ਸਕੇ ਹੋਏ ਸੀ ਅਮਰਤ ਸਕੇ ਵਾਲੇ ਬੰਦੇ ਨੂੰ ਤਾਂ ਮਤਲਬ ਜਿਵੇਂ ਕਹਿੰਦੇ ਨੇ ਕੋਈ ਕੁੱਤੇ ਦੀ ਛੋਟੀ ਮਾਰਨੀ ਵੀ ਔਖੀ ਲੱਗਦੀ ਆ ਤੇ ਹੁਣ ਜਦੋਂ ਉਹਨੇ ਕੀਤਾ ਹੁਣ ਤਾਂ ਸਾਰੀ ਉਹਦੀ ਆਵਾਜ਼ ਪਛਾਣ ਆ ਗਈ ਗੱਲ ਇਹ ਜੀ ਲੋੜ ਤਾਂ ਹੁਣ ਤੁਸੀਂ ਦੇਖੋ ਵੀ ਇਕਲੌਤਾ ਦਾ ਬੇਟਾ ਸੀ ਪਰ ਗੱਲ ਇਹ ਹੈ ਵੀ ਹੁਣ ਲੋੜ ਤਾਂ ਉਹਨਾਂ ਦੇ ਕੋਲ ਇੱਕ ਕਿੰਨਾ ਕ ਜਿਹੜਾ ਕਾਰੋਬਾਰ ਸੀ ਮੈਂ ਵੀ ਮਾਲੀ ਸਾਹਿਬ ਦੀ ਇੱਕ ਇੰਟਰਵਿਊ ਸੁਣੀ ਆ ਉਹ ਕਹਿੰਦੇ ਨੇ ਵੀ ਵੀ ਉਹਨਾਂ ਦਾ ਘਰ-ਬਾਰ ਵਧੀਆ ਸੀ ਉਹ ਕਿਸੇ ਨੇ ਵੀਡੀਓ ਚਲਾਤੀ ਵੀ ਘਰ-ਬਾਰ ਦੇਖ ਲਿਆ ਕੋਈ ਹੋਰ ਕੋਈ ਐਡਾ ਆਮਦਨ ਦਾ ਸੋਰਸ ਤਾਂ ਉਹਨਾਂ ਕੋਲੇ ਹੈ ਨਹੀਂ ਸੀ ਕਿਲਾ ਡੇਢ ਕਿਲਾ ਜ਼ਮੀਨ ਹੈ ਤੇ ਹੋਰ ਕੋਈ ਡੰਗਰ ਪਸ਼ੂ ਵੀ ਨਹੀਂ ਰੱਖਦੇ ਵੀ ਜਿਹਦੀ ਕੋਈ ਆਮਦਨ ਹੋਵੇ ਤੇ ਠੇਕੇ ਤੇ ਲੈ ਕੇ ਜ਼ਮੀਨ ਠੇਕੀਕਰ ਖੇਤੀ ਕਰਦੇ ਨੇ ਤੇ ਪੈਸੇ ਚੱਕ ਕੇ ਕੁਛ ਉਹਨੂੰ ਬਾਹਰ ਭੇਜਿਆ ਦੀ ਪੈਸੇ ਦੀ ਉਹਨਾਂ ਨੂੰ ਲੋੜ ਏ ਤੇ ਮੂਰੇ ਵਿਆਹ ਉਹਦਾ ਆ ਕੇ ਇੱਥੇ ਪਾਰਟੀ ਰੱਖੀ ਤੀ ਕਹਿੰਦੇ ਵਿਆਹ ਤੇ ਵੀ ਸੁਣਦੇ ਤੇ ਵੀ ਤਕੜੇ ਪੈਸੇ ਲਾਉਣੇ ਨੇ ਹੁਣ ਪੈਸਾ ਉਧਰ ਆਪਾਂ ਨੂੰ ਪਤਾ ਹੀ ਆ ਵੀ ਕੈਨੇਡਾ ਚ ਬੱਚਿਆਂ ਦੇ ਕੀ ਹਾਲਾਤ ਨੇ ਪੈਸਾ ਬਣਦਾ ਹੈ ਨਹੀਂ ਇੰਨਾ ਪੈਸਾ ਹੁਣ ਆ ਕੇ 20 ਲੱਖ ਖਰਚ ਦਾ ਉਹ ਗਹਿਣੇ ਵੀ ਦੱਸਦੇ ਨੇ ਵੀ ਅਸੀਂ ਗਹਿਣੇ ਬੁੱਕ ਕਰਾਏ ਹੋਏ ਤੇ ਵੀ ਉਹ ਪੈਸਾ ਉਹਨੂੰ ਕਿੱਥੋਂ ਆਉਣਾ ਸੀ ਗਲਤ ਆ ਵੀ ਉਹਨੇ ਇਹੀ ਸੋਚਿਆ ਵੀ ਮੈਂ ਕਿਵੇਂ ਨਾ ਕਿਵੇਂ ਸਾਡੇ ਪਰਿਵਾਰ ਵਾਰੇ ਉਹਨੂੰ ਭੇਜ ਤੀ ਵੀ ਐ ਸਲੋਟ ਮੈਂ ਬਣਾ ਲਾਂ ਪੈਸੇ ਲਗਭਗ ਪੈਸੇ ਨਹੀਂ ਆ ਬਿਲਕੁਲ ਜੀ ਪੈਸਿਆਂ ਲਈ ਸਭ ਤੋਂ ਪੈਸੇ ਮੰਗੇ ਨੇ ਪੈਸਾ ਲਈ ਇਹ ਕੀਤਾ ਹੋਰ ਤਾਂ ਕੋਈ ਮਤਲਬ ਮਸਲਾ ਨਹੀਂ ਸੀ ਸਾਡਾ ਪਿਆਰ ਹੈ ਵਧੀਆ ਪਿਆਰ ਸੀ ਕਿਹਾ ਜਾਂਦਾ ਜੀ ਬਾਤ ਨਹੀਂ ਜੀ ਉਹੀ ਕਹਿੰਦਾ ਬੱਚੇ ਨੂੰ ਅਸੀਂ ਪੁੱਛਿਆ ਸੀ ਕਹਿੰਦਾ ਵੀ ਨਹੀਂ ਕੋਈ ਬਾਠ ਨਹੀਂ ਕਰਾਇਆ ਜੀ ਕਹਿੰਦਾ ਤੇ ਰੱਖਿਆ ਉਹਨੂੰ ਗੱਲ ਇਹ ਆ ਵੀ ਰਾਤ ਨੂੰ ਗੱਡੀ 'ਚ ਹੀ ਰੱਖਿਆ ਤੇ ਜਦ ਰਾਤ ਨੂੰ ਲੈ ਗਏ ਨੇ ਇੱਥੋਂ ਮਤਲਬ ਹਨੇਰਾ ਜਦੋਂ ਅਸੀਂ ਮਗਰ ਪੈ ਗਏ ਆ ਜਦ ਦਿਨ ਸੀ ਥੋੜਾ ਜਿਹਾ ਸਵੇਰੇ 6:00 ਵਜੇ ਤੇ ਉਹਦੇ ਮਾ ਥੋੜੀ ਦੇਰ ਬਾਅਦ ਹਨੇਰਾ ਹੋ ਗਿਆ ਜਾ ਕੇ ਬੱਚੇ ਨੂੰ ਪਤਾ ਨਹੀਂ ਕੀ ਕੋਈ ਗੋਲੀ ਦੇਤੀ ਜਾਂ ਕਹਿੰਦੇ ਨੇ ਬੁਖਾਰ ਵੀ ਹੋਇਆ ਤੇ ਬੁਖਾਰ ਦੀ ਦੇਤੀ ਜਾਂ ਕੋਈ ਨਸੇ ਦੀ ਦੇਤੀ ਬੱਚਿਆ ਦਾ ਫਿਰ ਸੌਂ ਗਿਆ ਉਹਨੂੰ ਕੁਝ ਨਹੀਂ ਖਾਣ ਪੀਣ ਨੂੰ ਦਿੱਤਾ ਜੀ ਪੁੱਛਿਆ ਦੀ ਵੀ ਖਾਣ ਪੀਣ ਨੂੰ ਕੁਝ ਦਿੱਤਾ ਤੈਨੂੰ ਕੋਈ ਰਾਤ ਨੂੰ ਜਾਂ ਹੋਰ ਕਹਿੰਦਾ ਨਹੀਂ ਕੀ ਕੋਈ ਤਾਂ ਵੀ ਖਤਰਾ ਵਾ ਖਾਤਰੇ ਵਾਲੀ ਗੱਲ ਤਾਂ ਜੀ ਉਹਨਾਂ ਨੂੰ ਸਾਡੇ ਤੋਂ ਕੀ ਖਤਰਾ ਹੁਣ ਖਤਰਾ ਤਾਂ ਸਾਨੂੰ ਆ ਸਾਡੇ ਤੇ ਉਹ ਦੋਸ਼ ਲਗਾ ਰਹੇ ਨੇ ਵੀ ਪੈਸੇ ਦੇ ਕੇ ਸਾਡਾ ਮੁੰਡਾ ਮਰਵਾਤਾ ਇਹਨਾਂ ਨੇ ਹੁਣ ਮਤਲਬ ਖਤਰਾ ਤਾਂ ਸਾਨੂੰ ਹੋ ਗਿਆ ਵੀ ਸਾਡਾ ਕੋਈ ਨੁਕਸਾਨ ਕਰ ਸਕਦੇ ਨੇ ਹੁਣ ਅਸੀਂ ਬੱਚੇ ਨੂੰ ਪਿੰਡ 'ਚ ਕੋਈ ਖੇਡਣ ਨਹੀਂ ਭੇਜ ਸਕਦੇ ਤੇ ਮਤਲਬ ਹਰ ਵਕਤ ਸਾਨੂੰ ਅਬਦੀ ਵੀ ਚਿੰਤਾ ਰਹਿਣੀ ਹੈ ਵੀ ਕੀ ਸਾਡੇ ਨਾਲ ਕਰ ਦੇਣਾ ਚਿੰਤਾ ਤਾਂ ਸਾਨੂੰ ਉਹਨਾਂ ਨੂੰ ਕੀ ਖਤਰਾ ਦੇਖੋ ਇਹ ਤੁਸੀਂ ਦੇਖੋ ਵੀ ਜਦੋਂ ਆਮ ਕਹਿ ਰਹੇ ਨੇ ਸਰੇਮ ਵੀ ਬੱਚਾ ਸਾਡਾ ਵੀ ਪੈਸੇ ਦੇ ਕੇ ਮਰਵਾਇਆ ਹਾਲਾਂਕਿ ਸਾਡੇ ਤੇ ਦੋਸ ਲਾ ਰਹੇ ਨੇ ਵੀ ਸਾਨੂੰ ਇਹਦੇ ਚ ਮਤਲਬ ਅਸੀਂ ਗੁਰੂ ਘਰ ਦੇ ਵਿੱਚ ਬੈਠਾ ਮੈਂ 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 ਤਾਂ ਕਹਿੰਨਾ ਵੀ ਮੈਂ ਸੌਂਕ ਆ ਕੇ ਕਹਿ ਸਕਦਾ ਵੀ ਮੈਂ ਵੀ ਸਾਨੂੰ ਕੋਈ ਪਤਾ ਹੀ ਨਹੀਂ ਤੇ ਉਹਦਾ ਵੀ ਵੀ ਜਸਪ੍ਰੀਤ ਐ ਉਸ ਵੇਲੇ ਤੱਕ ਜਦੋਂ ਤੱਕ ਸ਼ਾਮ ਤੱਕ ਵੀ ਉਹ ਹੈ ਵੀ ਅਸੀਂ ਪੈਸੇ ਦੇਣ ਤਾਂ ਦੂਰ ਦੀ ਗੱਲ ਐ ਵੀ ਅਸੀਂ ਮਰਵਾਉਣਾ ਕਿਉਂ ਤੀ ਜੇ ਸਾਨੂੰ ਪਤਾ ਵੀ ਲੱਗ ਜਾਂਦਾ ਵੀ ਇਹ ਇਹ ਮੁੰਡਾ ਜਸਪ੍ਰੀਤ ਆ ਸਾਡਾ ਤਾਂ ਤਾਂ ਮੈਂ ਇਹਨਾਂ ਕੋਲੇ ਆਪੇ ਜਾ ਕੇ ਕਹਿੰਦਾ ਜੀ ਵੀ ਵੀ ਤੁਸੀਂ ਆਹ ਹੋ ਗਈ ਭਾਈ ਆਪਣੇ ਬੱਚੇ ਤੋਂ ਗਲਤੀ ਹੋ ਗਈ ਤੁਸੀਂ ਜਾਓ ਐਸ ਤਰ੍ਹਾਂ ਲਿਆਓ ਬੱਚੇ ਨੂੰ ਵੀ ਕੋਈ ਗੱਲ ਨਹੀਂ ਗਲਤੀ ਕਰ ਲਈ ਨਵੀਂ ਉਮਰ ਆ ਬੱਚੇ ਦੀ ਕੋਈ ਗੱਲ ਨਹੀਂ ਮੈਂ ਤਾਂ ਆਪ ਕਹਿ ਦੇਣਾ ਸੀ ਅੱਜ ਇਕੱਠ ਦੇ ਵਿੱਚ ਬੁਲਾਇਆ ਸੀ ਜੀ ਪਹਿਲਾਂ ਵੀ ਕਿਹਾ ਸੀ ਸੀ ਪੰਚਾਇਤ ਨੂੰ ਜਦੋਂ ਦੂਜੀ ਵੀਡੀਓ ਪਾਈ ਉਹਨਾਂ ਨੇ ਸਾਡਾ ਨਾਂ ਲਿਆ ਤੇ ਮਤਲਬ ਕਿਹਾ ਸੀ ਵੀ ਬਿਲਾ ਬੋ ਵੀ ਉਹਨਾਂ ਕੋਲੇ ਜੇ ਕੋਈ ਸਬੂਤ ਹੈਗਾ ਦੱਸਣ ਬੇਸੀ ਪੰਚਾਇਤ ਦੇ ਵਿੱਚ ਅਸੀਂ ਵੀ ਦੱਸਾਂਗੇ ਪਿੰਡ ਦੇ ਲੋਕਾਂ ਨੂੰ ਸੱਚਾਈ ਦਾ ਪਤਾ ਲੱਗਣਾ ਚਾਹੀਦਾ ਵੀ ਵੀ ਪੈਸੇ ਦੇ ਕੇ ਵਾਲੀ ਜਿਹੜੀ ਗੱਲ ਸਾਡੇ ਤੇ ਦੋਸ਼ ਲਾਉਂਦੇ ਨੇ ਪਿੰਡ ਦੇ ਲੋਕਾਂ ਨੂੰ ਸੱਚੀ ਤਾਂ ਪਤਾ ਲੱਗੇ ਹੁਣ ਅਸੀਂ ਆ ਹੀ ਅੱਜ ਤੁਹਾਨੂੰ ਬੁਲਾਇਆ ਵੀ ਵੀ ਪਿੰਡ ਦੇ ਲੋਕਾਂ 'ਚ ਅੱਜ ਬੁਲਾਇਆ ਸੀ ਸਰਪੰਚ ਸਾਹਿਬ ਨੂੰ ਕਿਹਾ ਸੀ ਉਹ ਨਹੀਂ ਆਏ ਹੁੰਦੇ ਨਹੀਂ ਕਿ ਕੈਮਰੇ 'ਚ ਮੇਰੀ ਦੱਸੋ ਆ ਕੇ ਕੀ ਆ ਵੀ ਜਿਹੜਾ ਤੁਸੀਂ ਪਲਾਉਣੀ